ਦੀ।
ਦਿਮਾਗ ਤਾਂ ਨਹੀਂ ਹਿੱਲ ਗਿਆ ਸੰਦੀਪ?
ਦਿਮਾਗ ਹੱਲਣ ਵਾਲੀ ਗੱਲ ਕਰ ਦਾਂਗੇ ਆਪਾਂ, ਆਪਣਾ ਨਹੀਂ ਹਿੱਲੂ, ਲੋਕਾਂ ਦਾ ਹੱਲਾ ਦਾਂਗੇ।
ਠੀਕ ਮਿੱਤਰੋ, ਹੁਣ ਤੁਹਾਡਾ ਤੀਹ ਤੋਂ ਪਲੱਸ ਲੱਖ ਰੁਪਏ ਦਾ, ਤੀਹ ਹਜ਼ਾਰ ਦਾ ਨਹੀਂ, ਤੀਹ ਲੱਖ ਰੁਪਏ ਦਾ ਫਾਇਦਾ ਕਰਾਵਾਂਗੇ ਆਹ ਕਾਰ ਮਗਰ। ਨਾ ਤਾਂ ਬਾਈ ਕਹਿੰਦਾ ਸਾਡੀਆਂ ਕਾਰੀਆਂ ਕਾਰਾਂ ਧੋਤੀਆਂ ਹੋਣਗੀਆਂ ਤੇ ਨਾ ਹੀ ਪੋਲਸ਼ ਮਾਰੀ ਹੋਊਗੀ, ਹਨਾ ਬਾਈ?
ਹਾਂ, ਆਮ ਪਾਣੀ ਵੱਜਿਆ ਹੋਇਆ ਸਿੰਪਲ, ਉਹ ਵੀ ਇੱਥੇ ਆ ਗਿੱਲਾ ਪਿਆ, ਸੋ ਜੀ ਦੇਖ ਲਓ, ਚੈੱਕ ਕਰ ਲਓ ਹਨਾ।
ਠੀਕ ਹੈ, ਠੀਕ
ਇਹ ਆ ਗਈ ਜੀ ਸੇਲ ਦੋ ਹਜ਼ਾਰ ਪੰਦਰਾਂ ਮਾਡਲ, A B S ਬ੍ਰੇਕਾਂ 'ਚ, ਡੀਜ਼ਲ ਡਿਜ਼ਾਇਰ ਦੇ ਇੰਜਨ ਵਾਲੀ,
ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ। ਕਾਰ ਬਹੁਤ ਸਾਫ ਹੈ ਨਾ ਬਾਈ।
ਬਹੁਤ ਨਵੀਂ ਕਾਰ ਆ। ਅਰ ਪਟਿਆਲੇ ਦੀ ਇਹਨੇ ਐਨਓਸੀ ਆ ਗਈ ਵੀਰ ਜੀ। ਤੇ ਬੋਨਟ ਪੇਂਟ ਆ ਬਾਈ ਜੀ, ਦੁਬਾਰਾ ਵੀ ਕਰਾਉਣਾ ਪਊਗਾ।
ਠੀਕ ਹੈ ਜੀ, ਓਕੇ ਜੀ, ਠੀਕ ਹੈ ਜੀ। ਮਤਲਬ ਆਹ ਪੇਪੜੇ ਜਿਹੇ ਥੋੜੇ ਥੋੜੇ ਉੱਥੇ।
ਆਹ ਖੜੋਪੜੇ ਉੱਠੀਆਂ ਹੋਈਆਂ ਨੇ।
ਲੈ ਮਿੱਤਰਾ, ਤੁਸੀਂ ਵੀ ਚੰਗੀਆਂ ਕਾਰਾਂ ਲੱਭ ਰਹੇ ਹੋ ਸਸਤੇ ਭਾਅ ਦੀਆਂ, ਆਉਣਾ ਕਿੱਥੇ ਹੈਗਾ? ਪਿੰਡ ਲਦਾਲ ਦੇ ਵਿੱਚ ਖੜੇ ਆ, ਜਮਾ ਸਸਤੇ ਰੇਟ 'ਚ ਦੇ ਕੇ ਜਾਵਾਂਗੇ। ਇੰਜਨ ਗੇਅਰ ਦੀ ਵੀ ਬਾਈ ਕਹਿੰਦਾ ਫੁੱਲ ਗਾਰੰਟੀ ਹੋਊਗੀ ਤੇ ਕਾਪੀ ਕਾਗਜ਼ਾਂ ਦੀ। ਬਾਕੀ ਬਾਈ ਸੰਦੀਪ ਨਾਲ ਗੱਲਬਾਤ ਕਰਦੇ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਬਾਈ ਸੰਦੀਪ।
ਬਾਈ ਬਾਈ ਸਤਿ ਸ਼੍ਰੀ ਅਕਾਲ।
ਠੀਕ ਹੋ ਬਾਈ ਸੰਦੀਪ?
ਬਹੁਤ ਵਧੀਆ ਬਾਈ, ਸਾਰੇ ਦੇਖਣ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਠੀਕ ਆ ਬਾਈ, ਜਿਵੇਂ ਕਿਹਾ ਬਾਈ ਦਿੱਲੀ ਤੋਂ ਸਸਤੀਆਂ ਹੋਣਗੀਆਂ ਬਾਈ ਇੱਥੇ?
ਵੀਰੇ ਇੱਕ ਸੌ ਇੱਕ ਪਰਸੈਂਟ ਹੋਣਗੀਆਂ।
ਠੀਕ ਆ, ਠੀਕ ਆ ਬਾਈ।
ਹਾਂ,
ਰੇਟ ਕਿਵੇਂ ਰਹਿਣਗੇ ਬਾਈ?
ਰੇਟ ਆਪਾਂ ਜਮਾ ਤੁਹਾਨੂੰ ਕਹਤਾ ਦਿੱਲੀ ਵਾਲੇ ਨਾਲ ਵੀ ਘੱਟ ਕੇ ਦੇ ਦਾਂਗੇ, ਠੀਕ ਹੈ ਨਾ।
ਠੀਕ ਆ, ਠੀਕ ਆ ਜੀ,
ਕਾਪੀ ਕਾਗਜ਼ਾਂ ਦੀ ਇੱਕ ਸੌ ਇੱਕ ਪਰਸੈਂਟ ਦੀ ਜ਼ਿੰਮੇਵਾਰੀ, ਲਾਈਫ ਟਾਈਮ ਦੀ, ਕੋਈ ਟਾਈਮ ਨਹੀਂ।
ਠੀਕ ਆ। ਮਤਲਬ ਸਾਰੇ ਕਿਤੇ ਘੁੰਮ ਕੇ ਇੱਥੇ ਆ ਜਾਓ ਬਾਈ।
ਇੱਥੇ ਆ ਜਾਓ ਟਰਾਈ ਲੈ ਕੇ ਸਾਰੀ।
ਠੀਕ ਆ ਬਾਈ।
ਹਾਂ
ਨਾ ਤਾਂ ਬਾਈ ਕਹਿੰਦਾ ਸਾਡੀਆਂ ਕਾਰੀਆਂ ਕਾਰਾਂ ਧੋਤੀਆਂ ਹੋਣਗੀਆਂ ਤੇ ਨਾ ਹੀ ਪੋਲਸ਼ ਮਾਰੀ ਹੋਊਗੀ, ਹਨਾ ਬਾਈ?
ਹਾਂ, ਆਮ ਪਾਣੀ ਵੱਜਿਆ ਹੋਇਆ ਸਿੰਪਲ, ਉਹ ਵੀ ਇੱਥੇ ਆ ਗਿੱਲਾ ਪਿਆ, ਸੋ ਜੀ ਦੇਖ ਲਓ, ਚੈੱਕ ਕਰ ਲਓ ਹਨਾ।
ਠੀਕ ਹੈ, ਠੀਕ ਹੈ ਜੀ। ਮਤਲਬ ਜਿਹੜੀ ਪੇਂਟ ਹੋਊਗੀ ਬਾਈ ਕਹਿੰਦਾ ਦੱਸ ਕੇ ਦੇਵਾਂਗੇ।
ਪਹਿਲਾਂ ਵੀਡੀਓ 'ਚ ਦੱਸ ਦੂੰ ਵੀ ਇੱਥੋਂ ਪੇਂਟ ਆ।
ਠੀਕ ਹੈ ਜੀ। ਲੈ ਮਿੱਤਰੋ, ਪਹਿਲੀ ਗੱਲ ਪਹਿਲੀ ਕਾਰ ਬਾਰੇ ਗੱਲਬਾਤ ਕਰਦੇ ਆ, ਦੱਸੋ ਬਾਈ ਜੀ।
ਦੋ ਹਜ਼ਾਰ ਤੇਰਾਂ ਮਾਡਲ ਆ ਜੀ
ਠੀਕ ਹੈ ਜੀ,
ਤੇ ਫਸਟ ਪਾਰਟੀ ਆ, ਕੰਡੀਸ਼ਨ ਨਵੀਂ ਕਾਰ ਆ, ਖਿੜਕੀ ਪੇਂਟ ਆ ਇੱਕ ਪਿਛਲੀ, ਠੀਕ ਹੈ ਨਾ।
ਠੀਕ ਹੈ ਜੀ। ਕੰਡੀਸ਼ਨ ਜੀ? ਓਕੇ ਜੀ। ਲੈ ਮਿੱਤਰੋ, ਖਿੜਕੀ ਪੇਂਟ ਹੈਗੀ, ਬਾਕੀ ਕਹਿੰਦਾ
ਤੇ ਬਾਕੀ ਕਾਰ ਨਵੀਂ ਆ, ਐਕਸੀਡੈਂਟ ਦੀ ਗਾਰੰਟੀ ਆ ਵੀ ਸਕ੍ਰੈਚ ਸੀ ਬਾਈ।
ਠੀਕ ਹੈ ਜੀ। ਮਤਲਬ ਮਾਰਕੀਟ 'ਚ ਬਈ ਫੁੱਲ ਚੱਲਣ ਵਾਲੀ ਕਾਰ ਆ ਨਾ ਬਈ ਇਹ।
ਕਾਰ ਫੁੱਲ ਚੱਲਣ ਵਾਲੀ ਕਾਰ ਆ ਜੀ, ਦੋਨੋਂ ਚਾਬੀਆਂ, ਸੀਟ ਕਵਰ, ਬੀਮਾ ਪ੍ਰਦੂਸ਼ਣ ਸਾਰਾ ਕੁਝ ਓਕੇ, ਵੀ ਐਕਸ ਆਈ।
ਠੀਕ ਆ ਬਾਈ ਜੀ, ਠੀਕ ਹੈ ਜੀ, ਓਕੇ ਜੀ, ਠੀਕ ਆ ਜੀ। ਲੈ ਮਿੱਤਰੋ,
ਇਹ ਕਾਰ ਦੇ ਦਾਂਗੇ ਜੀ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ ਨੈਟ,
ਠੀਕ ਹੈ ਜੀ। ਲੈ ਮਿੱਤਰੋ, ਸਿਰਫ ਇੱਕ ਲੱਖ ਸੱਠ ਹਜ਼ਾਰ ਰੁਪਏ ਦੀ, ਮਤਲਬ ਬਾਈ ਕਹਿ ਲਈ ਨਾ ਅੱਸੀ ਅੱਸੀ ਹਜ਼ਾਰ ਰੁਪਏ ਦੀਆਂ ਇਹ ਵਿਕਦੀਆਂ ਨੇ ਨਾ ਬਾਈ।
ਸੱਠ ਹਜ਼ਾਰ ਰੁਪਏ ਦੀ। ਇੱਕ ਅੱਸੀ ਸੀ ਦਾ ਰੇਟ ਆਰਾਮ ਨਾਲ ਆਉਂਦਾ ਵੀਰੇ, ਠੀਕ ਹੈ ਨਾ।
ਠੀਕ ਆ ਬਾਈ ਜੀ। ਤੇ ਅਗਲੀ ਇਹ ਆ ਗਈ ਬਾਈ ਜੀ।
ਇਹ ਆ ਗਈ ਜੀ ਸੇਲ ਦੋ ਹਜ਼ਾਰ ਪੰਦਰਾਂ ਮਾਡਲ, A B S ਬ੍ਰੇਕਾਂ 'ਚ, ਡੀਜ਼ਲ ਡਿਜ਼ਾਇਰ ਦੇ ਇੰਜਨ ਵਾਲੀ,
ਠੀਕ ਹੈ ਜੀ, ਓਕੇ ਜੀ, ਠੀਕ ਆ ਜੀ। ਕਾਰ ਬਹੁਤ ਸਾਫ ਹੈ ਨਾ ਬਾਈ।
ਬਹੁਤ ਨਵੀਂ ਕਾਰ ਆ। ਅਰ ਪਟਿਆਲੇ ਦੀ ਇਹਨੇ ਐਨਓਸੀ ਆ ਗਈ ਵੀਰ ਜੀ।
ਠੀਕ ਹੈ ਜੀ, ਪਟਿਆਲੇ ਦੀ ਐਨ ਓ ਸੀ ਆਈ ਹੋਈ ਆ। ਬਾਕੀ ਬਈ ਆਹ ਦੇਖੋ ਬਈ, ਹਜੇ ਕਾਗਜ਼ ਬਈ ਜਿਵੇਂ ਕੰਪਨੀ 'ਚ ਆ ਜਾਂਦਾ ਉਵੇਂ ਪਿਆ ਨਾ ਬਾਈ।
ਹਾਂ, ਕਾਰ ਜਮਾ ਨਵੀਂ ਆ, ਪਰ ਧੋਤੀ ਸਮਾਰੀ ਕੁਛ ਨਹੀਂ ਬਾਈ, ਇੰਜਨ ਗੇਅਰ ਜਮਾ ਓਕੇ, ਡਿਜ਼ਾਇਰ ਦਾ ਇੰਜਨ ਆਉਂਦਾ ਇਹ 'ਚ ਵੀ।
ਠੀਕ ਹੈ ਜੀ, ਠੀਕ ਹੈ ਜੀ।
ਇਹ ਕਾਰ ਦੇ ਦਾਂਗੇ ਜੀ ਇੱਕ ਲੱਖ ਸੱਤਰ ਹਜ਼ਾਰ ਦੀ, ਦੋ ਹਜ਼ਾਰ ਪੰਦਰਾਂ ਜੀ, ਦੋ ਸੈਂਟਰ ਲੌਕ, ਦੋਨੋਂ ਚਾਬੀਆਂ, ਬੀਮਾ ਪ੍ਰਦੂਸ਼ਣ ਸਾਰਾ ਕੁਝ ਓਕੇ ਆ।
ਮਾਡਲ ਪੰਦਰਾਂ, ਠੀਕ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ। ਠੀਕ ਹੈ ਜੀ, ਓਕੇ ਜੀ। ਤੇ ਲਓ ਮਿੱਤਰ,
ਇਹ ਆ ਗਈ ਜੀ ਦੋ ਹਜ਼ਾਰ ਦਸ ਮਾਡਲ, ਫਸਟ ਪਾਰਟੀ ਦੀ, screen, back camera, centre lock, seat cover ਸਾਰਾ ਕੁਝ ਓਕੇ ਆ, ਟਾਇਰ ਨਵੇਂ।
ਠੀਕ ਹੈ ਜੀ, ਠੀਕ ਹੈ ਜੀ, ਓਕੇ ਜੀ।
ਇਹ ਕਾਰ ਦੇ ਦਾਂ, ਗੱਡੀ ਦੇ ਦਾਂਗੇ ਜੀ ਆਪਾਂ ਇੱਕ ਲੱਖ ਦਸ ਹਜ਼ਾਰ ਰੁਪਏ ਦੀ, ਸਿਰਫ ਇੱਕ ਦਸ ਦੀ।
ਸਿਰਫ ਦਿਮਾਗ ਤਾਂ ਨਹੀਂ ਹਿੱਲ ਗਿਆ ਸੰਦੀਪ?
ਦਿਮਾਗ ਹੱਲਣ ਵਾਲੀ ਗੱਲ ਕਰ ਦਾਂਗੇ ਆਪਾਂ, ਆਪਣਾ ਨਹੀਂ ਹਿੱਲੂ, ਲੋਕਾਂ ਦਾ ਹੱਲਾ ਦਾਂਗੇ ਰੇਟ ਸੁਣ ਕੇ।
ਠੀਕ ਆ ਬਾਈ। ਬਾਕੀ ਬਈ ਵਿੱਚੋਂ ਚੈੱਕ ਕਰੋ ਕਾਰ, ਆਹ ਦੇਖ।
ਕਾਰ ਚੈੱਕ ਕਰ ਲਓ ਜੀ।
ਠੀਕ ਹੈ ਜੀ। ਲੈ ਮਿੱਤਰੋ, ਸਕਰੀਨ ਵਗੈਰਾ ਲੱਗੀ ਹੋਈ ਹੈ ਨਾ ਬਈ?
ਸਕਰੀਨ, ਬੈਕ ਕੈਮਰਾ, ਜਮਾ ਕਾਰ ਨਵੀਂ, ਸੀਟ ਕਵਰ ਤੋਂ ਲਾ ਸੈਂਟਰ ਲੌਕ, ਦੋਨੋਂ ਚਾਬੀਆਂ, ਜਮਾ ਓਕੇ ਦੀ।
ਓਕੇ, ਠੀਕ ਆ। ਲੈ ਮਿੱਤਰੋ, ਓਕੇ ਦੀ ਕੰਡੀਸ਼ਨ ਵਾਲੀ ਕਾਰ ਹੈ।
ਏਸੀ ਉਸੀ ਜਮਾ ਚਿਲਡ ਆਈ।
ਓਕੇ, ਵੀ ਮਤਲਬ ਜੇ ਤੁਸੀਂ ਏਸੀ ਚਲਾ ਲਿਆ, ਅੱਧੇ ਘੰਟੇ ਬਾਅਦ ਕਹਿ ਦੋਗੇ ਵੀ ਬਸ ਬੰਦ ਕਰਕੇ ਜਾਵਾਂ ਉਹ ਕਰਦੇ।
ਹਾਂ,
ਅਗਲੀ ਇਹ ਕਾਰ ਆ ਗਈ ਬਈ ਜੀ।
ਇਹ ਦੋ ਹਜ਼ਾਰ ਗਿਆਰਾਂ ਜੀ। ਇਹਦੇ ਬਾਈ ਇਹ ਤਾਕੀਆਂ ਖਰੀਆਂ ਹੋਈਆਂ ਨੇ, ਦੋ ਹਜ਼ਾਰ ਉੱਨੀ ਵੀਹ ਤੋਂ ਖਰੀ ਸੀ ਇਹ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਆ ਖੜੀਆਂ ਖਰੀਆਂ ਹੋਈਆਂ ਨੇ ਇੱਥੋਂ ਬਾਈ ਚਾਰੇ ਤਾਕੀਆਂ, ਉਹ ਜਮਾ ਨਵੀਂ, ਉਣੰਜਾ ਹਜ਼ਾਰ ਕੰਪਨੀ ਰਿਕਾਰਡ ਕਢਾ ਕੇ ਫਿਰ ਪੈਸੇ ਦੇ ਜਿਓ, ਠੀਕ ਹੈ ਨਾ?
ਚਾਲ ਚਲਾਵੇ ਦੀ ਫੁੱਲ ਚੰਗੀ ਆ ਨਾ ਬਈ? ਓਕੇ। ਲੈ ਮਿੱਤਰੋ, ਕੰਪਨੀ ਰਿਕਾਰਡ ਕਢਾ ਕੇ ਨਾ ਬਾਈ ਕਹਿੰਦਾ ਫੇਰ ਪੈਸੇ ਦੇ ਜੋ ਬਾਈ। ਕੰਡੀਸ਼ਨ ਓਕੇ ਜੀ, ਚੰਗੇ ਕਾਰ ਹੈ।
ਨਾਲ ਦੇ ਟਾਇਰ ਨੇ ਜੀ ਗੱਡੀ ਦੇ, ਠੀਕ ਹੈ ਨਾ? ਪਰ ਚਾਰੇ ਤਾਕੀਆਂ ਖਰੀਆਂ ਹੋਈਆਂ ਨੇ,
ਠੀਕ ਆ ਜੀ, ਮਤਲਬ ਟੱਚਿੰਗ ਦੀ ਗਾਰੰਟੀ ਹੈਗੀ ਹੈ ਨਾ ਬਈ ਇਹਦੀ?
ਉਹ ਗਰੰਟੀ ਆਲ ਓਰੀਜਨਲ ਆ, ਬੈਂਪਰ ਪੇਂਟ ਆ ਕੱਲਾ ਪਿਛਲਾ।
ਠੀਕ ਆ ਬਾਈ ਜੀ। ਰੇਟ
ਰੇਟ ਦੀ ਗੱਡੀ ਦੇ ਦਾਂਗੇ ਜੀ
ਸਿਰਫ ਇੱਕ ਲੱਖ।
ਪੰਦਰਾਂ ਹਜ਼ਾਰ ਦੀ,
ਲਓ ਮਿੱਤਰੋ, ਸਿਰਫ ਇੱਕ ਲੱਖ ਪੰਦਰਾਂ ਹਜ਼ਾਰ ਦੀ। ਤੇ ਅਗਲੀ ਆ ਗਈ ਇਹ ਕਾਰ, ਸਭ ਤੋਂ ਬਈ ਵੱਧ ਮਾਰਕੀਟ 'ਚ ਵਿਕਣ ਵਾਲੀ ਕਾਰ ਬਰੀਜਾ ਕਾਰ ਆ ਗਈ। ਮਾਡਲ ਬਈ ਸੰਦੀਪ?
ਦੋ ਹਜ਼ਾਰ ਸੋਲਾਂ ਜੀ, Z D I plus, push button start,
Okay ਜੀ। ਤੇ ਸ਼ੀਸ਼ੇ ਸਾਰੇ ਨਾਲ ਦੇ ਬਈ?
ਠੀਕ ਹੈ ਨਾ? ਸ਼ੀਸ਼ੇ ਤਕਰੀਬਨ ਨਾਲ ਦੀ ਨੇ ਮੈਨੂੰ ਲੱਗਦਾ।
ਠੀਕ ਆ ਜੀ। ਏਸੀ ਹੀਟਰ ਵਗੈਰਾ ਬਈ?
ਹਾਂ ਵੀਰੇ, ਓਕੇ ਜਮਾ ਜੀ, ਟੌਪ ਵਾਲਾ ਮਾਡਲ ਆ, ਪੰਜੇ ਕੰਪਨੀ ਲਾਏ, ਪੁਸ਼ ਬਟਨ, ਬੀਮਾ ਪ੍ਰਦੂਸ਼ਣ, ਦੋਨੋਂ ਚਾਬੀਆਂ, ਫਸਟ ਪਾਰਟੀ।
ਠੀਕ ਆ ਬਈ, ਠੀਕ ਆ ਜੀ, ਠੀਕ ਆ ਜੀ, ਠੀਕ ਆ ਜੀ, ਠੀਕ ਹੈ ਜੀ। ਕੰਡੀਸ਼ਨ ਜੀ?
ਕਾਰ ਅੰਦਰੋਂ ਦੇਖੋ, ਕੰਡੀਸ਼ਨ ਜਮਾ ਨਵੀਂ ਹੈ ਜੀ,
ਓਕੇ ਜੀ। ਲੈ ਮਿੱਤਰੋ, ਕੰਡੀਸ਼ਨ ਚੈੱਕ ਕਰੋ ਬਈ, ਫੁੱਲ ਨਵੀਂ ਕਾਰ ਅੱਗੇ, ਕੰਡੀਸ਼ਨ ਦੀ ਵੀ ਚੰਗੀ ਕਾਰ ਆ ਤੇ ਚਾਲ ਚਲਾਵੇ ਦੀ ਵੀ ਚੰਗੀ ਹੋਊਗੀ ਨਾ।
ਚਾਲ ਚਲਾਵੇ ਦੀ ਜਮਾ ਨਵੀਂ ਕਾਰ ਆ ਜੀ।
ਠੀਕ ਹੈ ਜੀ। ਇਹਦਾ ਰੇਟ ਬਈ?
ਇਹ ਦੇ ਦਾਂਗੇ ਸਵਾ ਚਾਰ ਲੱਖ ਰੁਪਏ ਦੀ ਨੈਟ, ਸਿਰਫ ਸਵਾ ਚਾਰ ਲੱਖ ਰੁਪਏ, ਜਿੱਥੇ ਮਰਜ਼ੀ ਘੁੰਮ ਕੇ ਆ ਜਾਓ ਬਾਈ।
ਸਿਰਫ? ਘੁੰਮਿਆ ਜੀ ਮਾਰਕੀਟ?
ਸੋਲਾਂ ਮਾਡਲ ਆ, ਪੱਕੀ ਸੋਲਾਂ, ਠੀਕ ਹੈ ਨਾ?
ਠੀਕ ਹੈ ਜੀ। ਲੈ ਮਿੱਤਰੋ, ਹੁਣ ਤੁਹਾਡਾ ਤੀਹ ਤੋਂ ਪਲੱਸ ਲੱਖ ਰੁਪਏ ਦਾ, ਤੀਹ ਹਜ਼ਾਰ ਦਾ ਨਹੀਂ, ਤੀਹ ਲੱਖ ਰੁਪਏ ਦਾ ਫਾਇਦਾ ਕਰਾਵਾਂਗੇ ਆਹ ਕਾਰ ਮਗਰ। ਜੇ ਤੁਸੀਂ ਬਈ ਮਤਲਬ ਕਹਿ ਲਈਏ ਆਪਦੇ ਘਰੇ ਇਹ ਕਾਰ ਲੈ ਗਏ ਨਾ, ਆ ਆਂਢ ਗੁਆਂਢ ਵਾਲੇ ਦਾ ਛੱਡੋ, ਸਾਰਾ ਪਿੰਡ ਪੁੱਛਣਾ ਹੋਊਗਾ ਵੀ ਬਈ ਜੀ ਇਹ ਕਾਰ ਇੰਨੀ ਸਸਤੀ ਕਿੱਥੋਂ ਲੈ ਕੇ ਆਏਗਾ ਬਈ, ਝੋਟਾ ਕਾਰ ਹੈਗਾ। ਮਤਲਬ ਕਹਿ ਲਈਏ ਜੇ ਦਸ ਲੱਖ ਰੁਪਏ ਦਾ ਆਮ ਜੀ ਗੱਲ ਕਹਿ ਕੇ ਚੱਲੀਏ ਨਾ ਬਈ ਆਪਾਂ ਵੀ।
ਨਾ ਬਾਈ, ਰੇਟ ਤਾਂ ਤੁਹਾਨੂੰ ਇਹ ਦੇ ਦਾਂਗੇ, ਦਸ ਮਾਡਲ ਆ, ਪੰਜਾਬ ਨੰਬਰ ਆ, ਪੰਜ ਸਾਲ ਦੀ ਪਾਸਿੰਗ ਹੋ ਕੇ ਮਿਲੂਗੀ।
ਠੀਕ ਆ, ਠੀਕ ਹੈ ਜੀ,
ਗੱਡੀ ਜਮਾ ਨਵੀਂ ਆ, ਐਕਸੀਡੈਂਟ ਦੀ ਆਪਣੀ ਗਾਰੰਟੀ ਆ, ਇੰਜਨ ਗੇਅਰ ਜਮਾ ਓਕੇ ਆ, ਚਾਲ ਚਲਾਵਾ ਟੌਪ ਵਾਲਾ ਮਾਡਲ ਆ, ਆਟੋ,
ਠੀਕ ਹੈ ਜੀ, ਠੀਕ ਹੈ ਜੀ। ਇੱਕ ਗੱਲ ਹੋਰ ਆ ਬਈ, ਕਹਿ ਲਈਏ ਮੋਗਾ ਨੰਬਰ ਦੀ ਹੈ ਨਾ ਬਈ?
ਮੋਗਾ ਨੰਬਰ ਤੀਹ ਤੀਹ
ਠੀਕ ਹੈ ਜੀ, ਮਤਲਬ ਦਿੱਲੀ ਨੰਬਰ ਨਹੀਂ ਹੈਗੀ ਬਈ, ਮੋਗਾ ਨੰਬਰ ਦੀ ਹੈਗੀ, ਪੱਕੇ ਨੰਬਰ ਦੀ ਕਾਰ ਹੈਗੀ। ਬਾਕੀ ਨਾ ਜਦੋਂ ਬਈ ਤੁਸੀਂ ਚਲਾਓਗੇ ਇਹ ਕਾਰ ਨਾ, ਜਦੋਂ ਇੱਥੇ ਨਿਗਾਹ ਪੈਂਦੀ ਹੈ ਨਾ, ਤੱਕ ਉਦੋਂ ਪੈਂਦੀ ਹੈ ਨਾ ਬਈ ਅਸਲੀ।
ਉਦੋਂ ਹੀ ਪੈਂਦੀ ਆ। ਹਾਂਜੀ ਹਾਂਜੀ ਬਾਈ,
ਕਾਲਾ ਘੋੜਾ ਗਾ ਮਿੱਤਰੋ, ਤੇ ਮਾਡਲ ਦਸ ਆ ਬਈ।
ਦਸ ਗੱਡੀ ਦੇ ਦਾਂਗੇ ਜੀ ਵਿਦ ਪਾਸਿੰਗ ਪੰਜ ਸਾਲ ਦੀ, ਟੌਪ ਵਾਲਾ ਮਾਡਲ, ਸਵਾ ਚਾਰ ਲੱਖ ਰੁਪਏ ਦੀ, ਸਿਰਫ ਸਵਾ ਚਾਰ ਲੱਖ ਰੁਪਏ ਦੀ, ਜਮੀ ਹੱਲ ਗਏ।
ਠੀਕ ਹੈ ਜੀ। ਸਿਰਫ? ਹਿੱਲ ਗਿਆ। ਠੀਕ ਹੈ ਜੀ। ਲੈ ਮਿੱਤਰੋ, ਤੁਸੀਂ ਵੀ ਜਦੋਂ ਕਾਰ ਲੈ ਕੇ ਜਾਓਗੇ ਨਾ, ਤੁਸੀਂ ਵੀ ਹੱਲ ਜਾਓਗੇ ਨਾ ਬਈ।
ਹਾਂਜੀ ਬਾਈ, ਗੱਡੀ ਜਮਾ ਨਵੀਂ ਆ, ਔਰ ਸਰਵਿਸ ਗੱਪਾ ਸਾਰਾ ਕੁਝ ਕੰਪਨੀ 'ਚ ਹੋ ਕੇ ਆਈ ਆ ਗੱਡੀ।
ਠੀਕ ਹੈ। ਚਾਲ ਚਲਾਵਾ ਵੀ ਮਿੱਤਰੋ ਫੁੱਲ ਚੰਗਾ ਗਾ। ਠੀਕ ਹੈ ਜੀ। ਮਤਲਬ ਇਹ ਕਾਰਾਂ ਬਈ ਬਹੁਤ ਘੱਟ ਚੱਲਣ ਵਾਲੀਆਂ ਕਾਰਾਂ ਹੁੰਦੀਆਂ ਨੇ। ਜਿਹੜੇ ਵੀਰ ਨੇ ਬਈ ਮਤਲਬ ਕਹਿ ਲਈਏ ਪਰਸਨਲ ਕਾਰ ਰੱਖਣੀ ਹੈ ਜਾਂ ਵਿਆਹ ਸ਼ਾਦੀ ਤੇ ਲਾਉਣੀ ਹੈ, ਤਾਂ ਇਹ ਕਾਰ ਲੈ ਜਾਓ। ਅਗਲੀ ਇਹ ਆ ਗਈ ਬਈ ਜੀ।
ਇਹ ਆ ਗਈ ਜੀ ਡਿਜ਼ਾਇਰ ਦੋ ਹਜ਼ਾਰ ਚੌਦਾਂ ਦੇ ਬਾਰ੍ਹਵੇਂ ਮਹੀਨੇ ਦੀ ਅਠਾਈ ਤਰੀਕ ਦੀ ਨਿਕਲੀ ਹੋਈ, ਕਹਿਣ ਦਾ ਭਾਵ ਆ ਦੋ ਤਿੰਨ ਦਿਨ ਪਹਿਲਾਂ ਨਿਕਲੀ ਹੋਈ ਆ, ਪੰਦਰਾਂ ਦੀ।
ਓਕੇ ਜੀ, ਚੰਗੇ। ਠੀਕ ਹੈ ਜੀ, ਮਤਲਬ ਪੰਦਰਾਂ ਮਾਡਲ ਕਹਿ ਕੇ ਚੱਲੀ ਹੈ ਨਾ ਬਈ ਇਹਨੂੰ।
ਹਾਂਜੀ ਹਾਂ, ਤੇ ਬੋਨਟ ਪੇਂਟ ਆ ਬਾਈ ਜੀ, ਦੁਬਾਰਾ ਵੀ ਕਰਾਉਣਾ ਪਊਗਾ।
ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ, ਮਤਲਬ ਆਹ ਪੇਪੜੇ ਥੋੜੇ ਥੋੜੇ ਉੱਥੇ ਆਉਂਦੇ ਨੇ ਨਾ ਬਈ।
ਆਹ ਗੜੋਬੜੇ ਉੱਠੀਆਂ ਹੋਈਆਂ ਨੇ, ਠੀਕ ਹੈ ਨਾ।
ਠੀਕ ਆ ਬਾਈ,
ਤੇ ਬਾਕੀ ਗੱਡੀ ਚਾਲ ਚਲਾਵੇ ਦੀ, ਇੰਜਨ ਗੇਅਰ ਦੀ ਆਪਣੀ ਗਾਰੰਟੀ ਹੋਊ।
ਟਾਇਰ ਵੀ ਚੰਗੇ ਪਏ ਨੇ ਨਾ ਬਾਈ।
ਟਾਇਰ ਨਵੇਂ ਨੇ ਜੀ, ਸੈਂਟਰ ਲੌਕ ਆ, ਦੋਨੋਂ ਚਾਬੀਆਂ ਨਾਲ ਨੇ ਤੇ ਐਲ ਡੀ I plus, ਚਾਰੇ ਵਿੰਡੋ ਪਾਵਰ ਨੇ।
ਠੀਕ ਹੈ ਜੀ। ਲੈ ਮਿੱਤਰੋ ਨਵੇਂ। ਓਕੇ ਜੀ। ਓਕੇ ਜੀ।
ਇਹ ਖੁਦ ਮੈਂ ਯੂਜ਼ ਕਰ ਰਿਹਾ ਗੱਡੀ ਆਪ ਬਾਈ, ਐਵਰੇਜ ਪੱਖੋਂ ਬਹੁਤ ਵਧੀਆ ਗਾ।
ਠੀਕ ਹੈ ਜੀ, ਮਤਲਬ ਫਿਰ ਤਾਂ ਬਈ ਆਪਣੇ ਨਿਗਾਹ ਦੇ ਵਿੱਚ ਚੱਲ ਰਹੀ ਹੁਣ ਕਾਰ ਹੈ ਨਾ ਬਈ।
ਹਾਂ,
ਇਹਦਾ ਰੇਟ ਬਈ?
ਇਹ ਦੋ ਲੱਖ ਸੱਠ ਹਜ਼ਾਰ ਰੁਪਏ ਦੀ ਵੀਰੇ,
ਠੀਕ ਹੈ। ਲੈ ਮਿੱਤਰੋ, ਸਿਰਫ ਦੋ ਲੱਖ ਸੱਠ ਹਜ਼ਾਰ ਰੁਪਏ ਦੀ, ਚੌਦਾਂ ਪਲੱਸ ਪੰਦਰਾਂ।
ਡੀਜ਼ਲ ਦੀ, ਚੌਦਾਂ ਦੇ ਬਾਰ੍ਹਵੇਂ ਮਹੀਨੇ ਦੀ ਅਠਾਈ ਤਰੀਕ ਦੀ ਆ ਵੀਰੇ।
ਠੀਕ ਹੈ ਜੀ, ਮਤਲਬ ਪੰਦਰਾਂ ਦੇ ਕਹਿ ਲਈਏ ਨਾ ਬਈ।
ਹਾਂ ਹਾਂ,
ਤੇ ਅਗਲੀ ਇਹ ਆ ਗਈ ਬਈ ਜੀ।
ਇਹ ਦੋ ਹਜ਼ਾਰ ਗਿਆਰਾਂ ਮਾਡਲ ਆ, ਪੈਟਰੋਲ, ਆਲ ਓਰੀਜਨਲ ਕਾਰ ਆ, ਬੰਪਰ ਟੂ ਬੰਪਰ।
ਠੀਕ ਹੈ ਜੀ। ਠੀਕ ਹੈ ਜੀ। ਇਹਨਾਂ ਇਹਨਾਂ ਦੀ ਬਈ ਕਹਿ ਲਈਏ ਫੋਰਚੂਨਰ ਗੱਡੀਆਂ ਨੇ ਨਾ ਬਈ।
ਹਾਂ ਜੀ, ਹਾਂ ਜੀ, ਹਾਂ।
ਠੀਕ ਆ ਬਈ। ਇਟਿਓਸ ਆ ਗਈ, ਲੀਵਾ ਬਈ ਜੀ? ਜੀ ਜ਼ੈਡ ਜੀ ਡੀ।
ਨਹੀਂ ਨਹੀਂ, ਹਾਂ ਜੀ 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 ਮਾਡਲ ਆ ਜੀ।
ਠੀਕ ਆ, ਜੀ ਮਾਡਲ ਆ ਮਿੱਤਰੋ, ਕੰਡੀਸ਼ਨ ਚੈੱਕ ਕਰ ਸਕਦੇ ਹੋ, ਕਲਰ ਵੀ ਬਹੁਤ ਸੋਹਣਾ ਨਾ ਬਈ ਗੱਡੀ ਦਾ।
ਕਲਰ ਪਿਆਰਾ, ਇਹ ਚ ਟੌਸਟੀ ਕਲਰ ਆਇਆ ਸੀ ਵੀਰੇ, ਇਹ ਮੇਨ ਕਲਰ ਇਹਦਾ ਇਹ ਟੌਸ।
ਠੀਕ ਹੈ ਜੀ। ਓਕੇ ਜੀ।
ਹੂੰ ਅੰਦਰੋਂ ਦਿਖਾ ਦਿਓ ਬਾਈ।
ਠੀਕ ਆ ਬਾਈ ਜੀ। ਲੈ ਮਿੱਤਰੋ, ਇੰਟੀਰੀਅਲ ਦੀ ਚੰਗੀ ਪਈ ਆ। ਦੋ ਹਜ਼ਾਰ ਗਿਆਰਾਂ ਮਾਡਲ ਆ ਨਾ ਬਾਈ?
ਗਿਆਰਾਂ ਜੀ,
ਠੀਕ ਆ ਜੀ, ਚੌਥੇ ਮਹੀਨੇ ਦੀ ਆ ਬਾਈ, ਗਿਆਰਾਂ ਮਾਡਲ ਹੈਗਾ। ਚਾਲ ਚਲਾਵਾ ਬਾਈ ਕਹਿੰਦਾ ਚੰਗਾ ਗਾ।
ਜਮਾ ਨਵੀਂ ਕਾਰ ਆ ਬਾਈ ਜੀ, ਆਪਣੀ ਗਾਰੰਟੀ ਹੋਊਗੀ।
ਠੀਕ ਆ ਜੀ। ਠੀਕ ਆ ਜੀ। ਇਹਦਾ ਰੇਟ ਬਾਈ?
ਇਹ ਗੱਡੀ ਦੇ ਦਾਂਗੇ ਇੱਕ ਲੱਖ ਸੱਤਰ ਹਜ਼ਾਰ ਦੀ ਜੀ,
ਠੀਕ ਆ ਜੀ। ਲੈ ਮਿੱਤਰੋ, ਸਿਰਫ ਇੱਕ ਲੱਖ ਸੱਤਰ ਹਜ਼ਾਰ ਰੁਪਏ ਦੀ, ਮਤਲਬ ਮਾਰਕੀਟ ਦੇ ਵਿੱਚ ਇਹਦਾ ਦੋ ਲੱਖ ਤੋਂ ਪਲੱਸ ਰੇਟ ਹੈਗਾ ਗਾ ਨਾ ਬਈ ਅੱਜ ਕੱਲ।
ਸੱਤਰ ਹਜ਼ਾਰ ਰੁਪਏ ਦੀ। ਹੈਗਾ ਹੈਗਾ ਬਾਈ ਜੀ, ਕੋਈ ਸ਼ੱਕ ਨਹੀਂ।
ਠੀਕ ਆ ਬਾਈ ਜੀ। ਤੇ ਆਉਣਾ ਕਿੱਥੇ ਬਾਈ ਸੰਦੀਪ ਖਰੀਦਣ ਲਈ?
ਲਹਿਰਾ ਗਾਗਾ ਜੀ, ਡਿਸਟ੍ਰਿਕਟ ਸੰਗਰੂਰ ਆ, ਲਦਾਲ ਪਿੰਡ ਆ ਮੇਰਾ ਬਾਈ।
ਠੀਕ ਹੈ ਜੀ। ਠੀਕ ਆ ਬਾਈ ਜੀ। ਬਾਕੀ ਬਈ ਰੇਟ ਕਿਵੇਂ ਲੱਗੇ ਬਾਈ ਦੇ ਹਨਾ, ਕਮੈਂਟ ਕਰਕੇ ਜਰੂਰ ਦੱਸਿਓ ਬਾਈ। ਕਾਰਾਂ ਚੰਗੀਆਂ ਮਿਲਣਗੀਆਂ, ਹੋਰ ਵੀ ਕਾਰਾਂ ਹੁੰਦੀਆਂ ਨੇ। ਬਾਕੀ ਬਾਈ ਸਕਰੀਨ ਤੇ ਨੰਬਰ ਹੈਗਾਗਾ, ਫੋਨ ਕਰਕੇ ਜਰੂਰ ਆਇਓ ਨਾ ਬਾਈ।
ਫੋਨ ਕਰਕੇ ਬਾਈ।
ਠੀਕ ਆ ਬਾਈ ਜੀ, ਕਿਉਂਕਿ ਟੋਕਨ ਪਾ ਲਓ ਜਾਂ ਇਹ ਕਾਰਾਂ ਜ਼ਿਆਦਾ ਟਾਈਮ ਤਾਂ ਖੜਨੀਆਂ ਨੇ।
ਇੱਕ ਹੋਰ ਆ ਬਾਈ ਜੀ, ਟੋਕਨ ਪਾਉਣੇ ਹੋ ਕਿਸੇ ਗੱਡੀ ਦਾ, ਜਿਹੜੀ ਸਟੋਰੀ ਦੇਤੀ ਉਦੋਂ ਇੱਕੀ ਨਿਕਲੂਗੀ, ਉੱਨੀ ਨਿਕਲ ਗਈ ਤਾਂ ਆਪਣੀ ਵਾਪਸੀ ਆ।
ਠੀਕ ਹੈ ਜੀ। ਓਕੇ ਜੀ। ਠੀਕ ਠੀਕ ਆ।
ਜਿਹੜੀ ਦੱਸਤੀ ਫੋਨ ਤੇ ਵੀ ਜਾਂ ਵੀਡੀਓ 'ਚ ਦੱਸਤੀ, ਨਹੀਂ ਵੀਡੀਓ 'ਚ ਕਿਸੇ ਨੂੰ ਸਮਝ ਆਈ ਤਾਂ ਵੀਰ ਬਣ ਕੇ ਫੋਨ ਉਹ ਕਰਿਓ ਜਿਹਨੇ ਲੈਣੀ ਆ।
ਠੀਕ ਠੀਕ ਹੈ। ਠੀਕ ਹੈ, ਮਤਲਬ WhatsApp ਜਾਂ ਮੈਸੇਜ ਛੱਡ ਦਿਓ, ਤੁਹਾਨੂੰ ਰਿਪਲਾਈ ਆ ਜਾਊਗਾ ਨਾ ਬਾਈ।
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਠੀਕ ਹੈ ਬਾਈ, ਰੇਟ ਵੀ ਜਾਇਜ਼ ਨੇਗੇ, ਜੈਸ ਨੋ ਵਾਲੀ ਨੇ ਵੀ ਮਾਨ ਤਾਨ ਹੋ ਜਾਊਗਾ ਪਰ।
ਜੈਸ ਨੋ ਵਾਲੀ ਰੇਟ ਨੇ, ਮਾਨ ਤਾਨ ਮਾੜਾ ਮੋਟਾ ਹੋ ਜੂ। ਦੇਖੋ, ਮੂੰਹ ਮੰਗੀ ਦਾ ਮੌਤ ਨਹੀਂ ਮਿਲਦੀ ਬਾਈ, ਹਨਾ। ਮਾਨ ਤਾਨ ਹੋ ਜੂ, ਪਰ ਬਾਹਲਾ ਵੱਡਾ ਫਰਕ ਨਹੀਂ ਜੀ ਆਪਾਂ ਕਹੀਏ।
ਠੀਕ ਆ ਬਾਈ। ਠੀਕ ਆ ਬਾਈ।
ਓਕੇ ਬਾਈ, ਸਤਿ ਸ਼੍ਰੀ ਅਕਾਲ।
ਠੀਕ ਆ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ।